ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਆਲੂ ਤੇ ਮੂੰਗਰਿਆਂ ਦੀ ਸਬਜ਼ੀ ਬਣਾਉਣ ਲੱਗੇ ਸੀ। ਤੇ ਇਹਦੇ ਵਾਸਤੇ ਆਪਾਂ ਇੱਧਰ ਪਿਆਜ਼ ਤੇ ਇੱਧਰ ਅਦਰਕ ਤੇ ਆਪਣੇ ਮੂੰਗਰੇ ਆ ਤੇ ਇੱਧਰ ਆਪਾਂ ਆਲੂ ਕੱਟ ਕੇ ਰੱਖੇ ਹੋਏ ਆ। ਤੇ ਜਿਹੜਾ ਆਪਣਾ ਪੈਨ ਆ, ਇਹ ਗਰਮ ਹੋ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਤੇਲ। ਲਓ ਜੀ, ਤੇਲ ਹੋ ਚੁੱਕਿਆ ਆਪਣਾ ਗਰਮ, ਤੁਸੀਂ ਵੇਖ ਸਕਦੇ ਹੋ ਧੂੰਆਂ ਕੱਢ ਰਿਹਾ ਵਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾ ਲਾਂਗੇ ਜੀਰਾ। ਹੁਣ ਆਪਾਂ ਪਾਵਾਂਗੇ ਅਦਰਕ। ਹੁਣ ਆਪਾਂ ਪਾਵਾਂਗੇ ਗੰਢੇ। ਲਓ ਜੀ, ਆਪਣੇ ਗੰਢੇ ਵੀ ਜਿਹੜੇ ਭੁੱਜ ਚੁੱਕੇ ਆ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਆਲੂ। ਤੇ ਆਲੂਆਂ ਨੂੰ 2 ਕੁ ਮਿੰਟ ਫਰਾਈ ਕਰਨ ਤੋਂ ਬਾਅਦ ਫਿਰ ਆਪਾਂ ਮੂੰਗਰੇ ਪਾਵਾਂਗੇ। ਲਓ ਜੀ, 2 ਤੋਂ 3 ਮਿੰਟ ਹੋ ਚੁੱਕੇ ਆ ਆਪਣੇ ਆਲੂਆਂ ਨੂੰ, ਉਹਨਾਂ ਦਾ ਰੰਗ ਚੇਂਜ ਹੋਣਾ ਸ਼ੁਰੂ ਹੋ ਗਿਆ ਵਾ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਮੂੰਗਰੇ ਪਾਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ 5-10 ਮਿੰਟ ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਕਈ ਵਾਰ ਜਿਹੜੀ ਮੂੰਗਰਿਆਂ ਦੀ ਸਬਜ਼ੀ ਨਾ ਥੋੜ੍ਹੀ ਕੌੜੀ ਕੌੜੀ ਜਿਹੀ ਲੱਗਦੀ ਆ, ਇਸ ਕਰਕੇ ਪਹਿਲਾਂ ਆਪਾਂ ਇਹਨੂੰ ਫਰਾਈ ਕਰ ਲਾਂਗੇ, ਬਾਅਦ 'ਚ ਲੂਣ ਮਿਰਚ ਪਾਵਾਂਗੇ। ਲਓ ਜੀ, ਸਬਜ਼ੀ ਆਪਣੀ ਥੱਲੇ ਲੱਗਣੀ ਸਟਾਰਟ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਲੂਣ, ਮਿਰਚ, ਹਲਦੀ ਪਾਵਾਂਗੇ।
ਸਭ ਤੋਂ ਪਹਿਲਾਂ ਪਾਵਾਂਗੇ ਮਿਰਚਾਂ। ਹੁਣ ਪਾਵਾਂਗੇ ਆਪਾਂ ਹਲਦੀ। ਹੁਣ ਪਾਵਾਂਗੇ ਆਪਾਂ ਲੂਣ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਆਪਾਂ ਆਲੂ ਨੂੰ ਵੇਖ ਲੈਂਦੇ ਹਾਂ, ਆਲੂ ਆਪਣੇ ਪੱਕ ਚੁੱਕੇ ਆ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ। ਤੇ ਬਾਕੀ ਆਪਾਂ ਇਹਨੂੰ 2 ਕੁ ਮਿੰਟ ਉੱਪਰ ਰਹਿਣ ਦਾਂਗੇ ਤਾਂ ਕਿ ਸੇਕ ਨਾਲ ਜਿਹੜਾ ਮਾੜਾ ਮੋਟਾ ਰਹਿੰਦਾ ਵਾ ਹਨਾ, ਉਹ ਵੀ ਹੋ ਜਾਵੇ, ਵਧੀਆ ਬਣ ਜਾਵੇ। ਗੈਸ ਆਪਾਂ ਚੁੱਲ੍ਹੇ ਨੂੰ ਬੰਦ ਕਰ ਦਾਂਗੇ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।